ਸਤਿ ਸ਼੍ਰੀ ਅਕਾਲ, Sabrang T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਅਮਰੀਕਾ 'ਚ ਪੰਜਾਬੀ ਨੌਜਵਾਨ ਨੂੰ ਪੁਲਿਸ ਨੇ ਮਾਰੀ ਗੋਲੀ, ਸਿੱਖ ਭਾਈਚਾਰੇ ਵੱਲੋਂ ਸਖਤ ਵਿਰੋਧ। ਪ੍ਰਧਾਨ ਮੰਤਰੀ ਮੋਦੀ ਵੱਲੋਂ ਭਾਰਤ ਜਾਪਾਨ ਭਾਈਵਾਲੀ ਮਜ਼ਬੂਤ ਕਰਨ ਦਾ ਸੱਦਾ। ਦਿੱਲੀ ਵਿੱਚ ਯਮੁਨਾ ਦਾ ਪਾਣੀ ਖਤਰੇ ਦੇ ਨਿਸ਼ਾਨ ਦੇ ਪਹੁੰਚਿਆ ਨੇੜੇ। ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਪੰਜਾਬੀਆਂ ਨੂੰ ਸੰਦੇਸ਼, ਇਸ ਔਖੀ ਘੜੀ 'ਚ ਇੱਕ ਦੂਜੇ ਦਾ ਸਹਾਰਾ ਬਣਨ ਸਮੂਹ ਪੰਜਾਬੀ। ਪੰਜਾਬੀ ਯੂਨੀਵਰਸਿਟੀ ਮਹਾਨ ਕੋਸ਼ ਬੇਅਦਬੀ ਮਾਮਲੇ 'ਚ ਵੱਡਾ ਐਕਸ਼ਨ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅਮਰੀਕਾ ਦੇ ਲਾਸ ਐਂਜਲਸ ਵਿੱਚ ਸਿੱਖ ਭਾਈਚਾਰੇ ਦੇ ਇੱਕ ਨੌਜਵਾਨ ਨੂੰ ਪੁਲਿਸ ਨੇ ਗੋਲੀ ਮਾਰ ਦਿੱਤੀ। ਦਰਅਸਲ ਉਹ ਸੜਕ ਦੇ ਵਿਚਕਾਰ ਤਲਵਾਰ ਲਹਿਰਾ ਰਿਹਾ ਸੀ। ਅਮਰੀਕਾ ਵਿੱਚ ਰਹਿਣ ਵਾਲੇ ਸਿੱਖ ਭਾਈਚਾਰੇ ਦਾ ਦਾਅਵਾ ਹੈ ਕਿ ਉਹ ਗੱਤਕਾ ਕਰ ਰਿਹਾ ਸੀ, ਪਰ ਪੁਲਿਸ ਨੇ ਕਿਹਾ ਹੈ ਕਿ ਉਹ ਹਮਲਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਇਸੇ ਕਰਕੇ ਉਸ ਨੂੰ ਗੋਲੀ ਮਾਰ ਦਿੱਤੀ ਗਈ। ਨੌਜਵਾਨ ਗੁਰਪ੍ਰੀਤ ਸਿੰਘ, ਜਿਸ ਦੀ ਉਮਰ ਪੈਂਤੀ ਸਾਲ ਸੀ, ਦੀ ਇਲਾਜ ਦੌਰਾਨ ਮੌਤ ਹੋ ਗਈ। ਇਹ ਘਟਨਾ ਬੀਤੀ ਤੇਰਾਂ ਜੁਲਾਈ ਦੀ ਸਵੇਰ ਨੂੰ ਵਾਪਰੀ ਸੀ, ਪਰ ਹਾਲ ਹੀ ਵਿੱਚ ਪੁਲਿਸ ਨੇ ਇਸ ਦਾ ਵੀਡੀਓ ਜਾਰੀ ਕੀਤਾ ਹੈ, ਜਿਸ ਤੋਂ ਬਾਅਦ ਇਹ ਮਾਮਲਾ ਚਰਚਾ ਵਿੱਚ ਆਇਆ ਹੈ। ਪੁਲਿਸ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਨੌਜਵਾਨ ਨੂੰ ਕਈ ਵਾਰ ਹਥਿਆਰ ਸੁੱਟਣ ਲਈ ਕਿਹਾ ਗਿਆ, ਪਰ ਉਸਨੇ ਹੁਕਮ ਨਹੀਂ ਮੰਨਿਆ। ਜਦੋਂ ਉਸਨੇ ਪੁਲਿਸ ਤੇ ਹਮਲਾ ਕਰਨਾ ਸ਼ੁਰੂ ਕੀਤਾ ਤਾਂ ਉਸ ਨੂੰ ਗੋਲੀ ਮਾਰ ਦਿੱਤੀ ਗਈ। ਉਧਰ ਵਿਦੇਸ਼ ਮੰਤਰਾਲੇ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਟੋਕੀਓ ਵਿੱਚ ਸੋਲਾਂ ਜਾਪਾਨੀ ਪ੍ਰੀਫੈਕਚਰ ਦੇ ਗਵਰਨਰਾਂ ਨਾਲ ਮੁਲਾਕਾਤ ਕੀਤੀ ਅਤੇ ਭਾਰਤ ਜਾਪਾਨ ਵਿਸ਼ੇਸ਼ ਰਣਨੀਤਿਕ ਤੇ ਆਲਮੀ ਭਾਈਵਾਲੀ ਤਹਿਤ ਸਟੇਟ ਪ੍ਰੀਫੈਕਚਰ ਸਹਿਯੋਗ ਨੂੰ ਮਜ਼ਬੂਤ ਕਰਨ ਦਾ ਸੱਦਾ ਦਿੱਤਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਕਸ ਤੇ ਇੱਕ ਪੋਸਟ ਦੇ ਵਿੱਚ ਕਿਹਾ ਹੈ ਕਿ ਅੱਜ ਸਵੇਰੇ ਟੋਕੀਓ ਵਿੱਚ ਜਾਪਾਨ ਦੇ ਸੋਲਾਂ ਪ੍ਰੀਫੈਕਚਰ ਦੇ ਗਵਰਨਰਾਂ ਨਾਲ ਗੱਲਬਾਤ ਕੀਤੀ। ਸਟੇਟ ਪ੍ਰੀਫੈਕਚਰ ਸਹਿਯੋਗ ਭਾਰਤ ਜਾਪਾਨ ਦੋਸਤੀ ਦਾ ਇੱਕ ਮਹੱਤਵਪੂਰਨ ਥੰਮ੍ਹ ਹੈ। ਇਹੀ ਕਾਰਨ ਹੈ ਕਿ ਬੀਤੇ ਦਿਨੀ ਪੰਦਰਵੇਂ ਸਾਲਾਨਾ ਭਾਰਤ ਜਾਪਾਨ ਸੰਮੇਲਨ ਦੌਰਾਨ ਇਸ ਤੇ ਇੱਕ ਵੱਖਰੀ ਪਹਿਲਕਦਮੀ ਸ਼ੁਰੂ ਕੀਤੀ ਗਈ ਸੀ। ਸ਼ਨੀਚਰਵਾਰ ਯਾਨੀ ਕਿ ਅੱਜ ਸਵੇਰੇ ਦਿੱਲੀ ਦੇ ਪੁਰਾਣੇ ਰੇਲਵੇ ਪੁਲ ਤੇ ਯਮੁਨਾ ਨਦੀ ਦੇ ਪਾਣੀ ਦਾ ਪੱਧਰ ਦੋ ਸੌ ਪੰਜ ਦਸ਼ਮਲਵ ਦੋ ਦੋ ਮੀਟਰ ਤੱਕ ਪਹੁੰਚ ਗਿਆ, ਜੋ ਕਿ ਖਤਰੇ ਦੇ ਨਿਸ਼ਾਨ ਦੋ ਸੌ ਪੰਜ ਦਸ਼ਮਲਵ ਤੇਤੀ ਮੀਟਰ ਦੇ ਕਾਫੀ ਨੇੜੇ ਹੈ। ਅਧਿਕਾਰੀ ਅਨੁਸਾਰ ਸਥਿਤੀ ਤੇ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ ਤੇ ਸਾਰੀਆਂ ਸੰਬੰਧਿਤ ਏਜੰਸੀਆਂ ਨੂੰ ਹੜ੍ਹ ਵਰਗੀ ਸਥਿਤੀ ਨਾਲ ਨਜਿੱਠਣ ਲਈ ਸਾਵਧਾਨੀ ਦੇ ਉਪਾਅ ਕਰਨ ਲਈ ਕਿਹਾ ਗਿਆ ਹੈ, ਕਿਉਂਕਿ ਪਾਣੀ ਦਾ ਪੱਧਰ ਹੋਰ ਵਧਣ ਦੀ ਭਵਿੱਖਬਾਣੀ ਕੀਤੀ ਗਈ ਹੈ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Doctor Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਪੰਜਾਬ ਵਿੱਚ ਆਏ ਭਿਆਨਕ ਹੜ੍ਹਾਂ ਦੇ ਮੱਦੇਨਜ਼ਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪੰਜਾਬੀਆਂ ਨੂੰ ਸੰਦੇਸ਼ ਦਿੰਦਿਆਂ ਕਿਹਾ ਹੈ ਕਿ ਇਸ ਔਖੀ ਘੜੀ ਵਿੱਚ ਹਰ ਇੱਕ ਪੰਜਾਬੀ ਨੂੰ ਇੱਕ ਦੂਜੇ ਦਾ ਸਹਾਰਾ ਬਣਨਾ ਚਾਹੀਦਾ ਹੈ। ਉਹਨਾਂ ਕਿਹਾ ਹੈ ਕਿ ਹੜ੍ਹ ਕਾਰਨ ਘਰਾਂ, ਫਸਲਾਂ ਤੇ ਮਾਲ ਡੰਗਰ ਨੂੰ ਵੱਡਾ ਨੁਕਸਾਨ ਹੋਇਆ ਹੈ, ਜਿਸ ਕਰਕੇ ਬਹੁਤ ਲੋਕ ਮੁਸ਼ਕਿਲ ਦੇ ਵਿੱਚ ਨੇ। ਜਥੇਦਾਰ ਸਾਹਿਬ ਨੇ ਕਿਹਾ ਹੈ ਕਿ ਪੰਜਾਬ ਹਮੇਸ਼ਾ ਮੁਸ਼ਕਿਲਾਂ ਦੇ ਸਮੇਂ ਪ੍ਰੇਮ, ਇਤਫਾਕ ਤੇ ਭਾਈਚਾਰੇ ਨਾਲ ਇੱਕ ਦੂਜੇ ਦੀ ਮਦਦ ਕਰਦਾ ਆਇਆ ਹੈ। ਅੱਜ ਵੀ ਲੋੜ ਹੈ ਕਿ ਕੋਈ ਵੀ ਪੰਜਾਬੀ ਭੁੱਖਾ ਨਾ ਰਹੇ, ਕਿਸੇ ਦੇ ਮਾਲ ਡੰਗਰ ਨੂੰ ਚਾਰੇ ਤੋਂ ਬਿਨਾਂ ਨਾ ਰਹਿਣਾ ਪਵੇ ਤੇ ਹਰ ਪੀੜਤ ਪਰਿਵਾਰ ਨੂੰ ਛੱਤ ਅਤੇ ਸਹਾਰਾ ਮਿਲੇ। ਉਹਨਾਂ ਕਿਹਾ ਹੈ ਕਿ ਹੜ੍ਹ ਦੇ ਪਾਣੀ ਉਤਰਨ ਤੋਂ ਬਾਅਦ ਹੋਰ ਵੀ ਜ਼ਿਆਦਾ ਮੁਸ਼ਕਲਾਂ ਆਉਣਗੀਆਂ ਤੇ ਉਸ ਵੇਲੇ ਵੀ ਪੰਜਾਬੀਆਂ ਨੂੰ ਆਪਸੀ ਪਿਆਰ ਤੇ ਭਾਈਚਾਰੇ ਨਾਲ ਇੱਕ ਦੂਜੇ ਦਾ ਸਾਥ ਦੇਣਾ ਪਵੇਗਾ।
ਪੰਜਾਬ ਭਾਈਚਾਰੇ ਦਾ, ਮੁਹੱਬਤ ਦਾ, ਇਤਫਾਕ ਦਾ ਤੇ ਸਾਂਝ ਦਾ ਨਾਮ ਹੈ। ਪੰਜਾਬ ਬਹੁਤ ਸਾਰੀਆਂ ਮੁਸ਼ਕਲਾਂ ਦੇ ਵਿੱਚੋਂ ਪਹਿਲਾਂ ਵੀ ਨਿਕਲਿਆ ਹੈ ਤੇ ਹੁਣ ਵੀ ਜਿਸ ਮੁਸ਼ਕਲ ਦੇ ਵਿੱਚ ਅੱਜ ਪੰਜਾਬ ਦੀ ਸਰਜ਼ਮੀਨ, ਪੰਜਾਬ ਦੇ ਲੋਕ, ਪੰਜਾਬ ਦੀ ਬਨਸਪਤੀ, ਪੰਜਾਬ ਦੇ ਪਸ਼ੂ ਪੰਛੀ ਹਨ, ਗੁਰੂ ਮਿਹਰ ਕਰੇਗਾ, ਪੰਜਾਬ ਇਸ ਵਿੱਚੋਂ ਵੀ ਜਲਦੀ ਨਿਕਲ ਆਵੇਗਾ। ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਹੈ ਔਰ ਪਾਣੀ ਜਿਹੜਾ ਹੈ ਸਾਡੇ ਲੋਕਾਂ ਦੇ ਘਰਾਂ ਦੇ ਵਿੱਚ ਵੜ ਚੁੱਕਾ ਹੈ, ਜਿਸ ਕਾਰਨ ਜਿੱਥੇ ਘਰਾਂ ਨੂੰ ਬਹੁਤ ਨੁਕਸਾਨ ਹੋਇਆ ਹੈ, ਉੱਥੇ ਜਿਹੜੇ ਇੱਥੋਂ ਦੇ ਜੀਵ ਜੰਤੂ ਨੇ ਉਹਨਾਂ ਨੇ ਵੀ ਵੱਡਾ ਨੁਕਸਾਨ ਉਠਾਇਆ ਹੈ। ਸਾਡੇ ਕਿਸਾਨ ਵੀਰਾਂ ਦੀਆਂ, ਜ਼ਿਮੀਂਦਾਰਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਹਨ, ਲੋਕ ਘਰੋਂ ਬੇਘਰ ਹਨ ਔਰ ਜੋ ਅਸੀਂ ਆਪਣੇ ਪਰਿਵਾਰ ਦੇ ਜੀਆਂ ਵਾਂਗ ਹੀ ਆਪਣੇ ਮਾਲ ਡੰਗਰ ਨੂੰ ਰੱਖਦੇ ਹਾਂ, ਉਸ ਦਾ ਵੀ ਬੁਰਾ ਹਾਲ ਹੈ। ਇਹ ਸਾਰੇ ਹਾਲਾਤਾਂ ਦੇ ਵਿੱਚ ਅੱਜ ਸਾਨੂੰ ਆਪਸੀ ਪ੍ਰੇਮ, ਪਿਆਰ ਅਤੇ ਇਤਫਾਕ ਦੀ ਲੋੜ ਹੈ। ਭਾਵੇਂ ਕਿ ਪੰਜਾਬ ਨੇ ਹਮੇਸ਼ਾ ਹੀ ਹਰ ਮੁਸ਼ਕਲ ਦਾ ਸਾਹਮਣਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਡਟ ਕੇ ਕੀਤਾ ਹੈ ਔਰ ਆਪਸੀ ਸਾਂਝ ਦੇ ਨਾਲ ਕੀਤਾ ਹੈ। ਅੱਜ ਵੀ ਪੰਜਾਬ ਦੇ ਲੋਕਾਂ ਨੇ ਹੜ੍ਹਾਂ ਦੇ ਮੌਕੇ ਦੇ ਉੱਤੇ ਪੂਰੇ ਸੰਸਾਰ ਦੇ ਲੋਕਾਂ ਨੂੰ ਇਹ ਦੱਸਿਆ ਹੈ ਕਿ ਔਖੇ ਤੋਂ ਔਖੇ ਸਮਿਆਂ ਦੇ ਵਿੱਚ ਅਸੀਂ ਇੱਕ ਦੂਜੇ ਦੇ ਨਾਲ ਖੜਨ ਵਾਲੇ ਹਾਂ, ਇੱਕ ਦੂਜੇ ਦੀ ਮਦਦ ਕਰਨ ਵਾਲੇ ਹਾਂ।
ਪੰਜਾਬੀ ਯੂਨੀਵਰਸਿਟੀ 'ਚ ਮਹਾਨ ਸਿੱਖ ਵਿਦਵਾਨ ਭਾਈ ਕਾਹਨ ਸਿੰਘ ਨਾਭਾ ਵੱਲੋਂ ਰਚਿਤ ਗੁਰਸ਼ਬਦ ਰਤਨਾਕਰ ਮਹਾਨ ਕੋਸ਼ ਦੀ ਬੇਅਦਬੀ ਦੇ ਮਾਮਲੇ 'ਚ ਵੱਡੀ ਕਾਰਵਾਈ ਸਾਹਮਣੇ ਆਈ ਹੈ। ਮਾਮਲੇ ਵਿੱਚ ਯੂਨੀਵਰਸਿਟੀ ਦੇ ਵੀਸੀ, ਰਜਿਸਟਰਾਰ ਤੇ ਦੋ ਪ੍ਰੋਫੈਸਰਾਂ ਸਮੇਤ ਪੰਜ ਖਿਲਾਫ ਕੇਸ ਦਰਜ ਕੀਤਾ ਗਿਆ ਹੈ। ਜਾਣਕਾਰੀ ਅਨੁਸਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਅੱਜ ਸਵੇਰੇ ਇਸ ਦਾ ਮਾਮਲੇ ਦਾ ਸਖਤ ਨੋਟਿਸ ਲੈਂਦਿਆਂ ਚਾਰ ਮੈਂਬਰੀ ਕਮੇਟੀ ਵੀ ਗਠਿਤ ਕੀਤੀ ਗਈ ਹੈ, ਜਿਸ ਤੋਂ ਬਾਅਦ ਪੂਰੇ ਮਾਮਲੇ ਦੀ ਪੜਤਾਲ ਲਈ ਕਮੇਟੀ ਪੰਜਾਬੀ ਯੂਨੀਵਰਸਿਟੀ ਵਿਖੇ ਪਹੁੰਚ ਗਈ ਹੈ। ਮੌਕੇ ਤੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਵੀ ਹਾਜ਼ਰ ਨੇ, ਜਿਨ੍ਹਾਂ ਵੱਲੋਂ ਇਹਨਾਂ ਮਹਾਨ ਕੋਸ਼ਾਂ ਦੀ ਸਾਂਭ ਸੰਭਾਲ ਤੇ ਸੰਸਕਾਰਾਂ ਦਾ ਕੰਮ ਕਰਵਾਇਆ ਜਾ ਰਿਹਾ ਹੈ। ਜਾਣਕਾਰੀ ਅਨੁਸਾਰ ਪੁਲਿਸ ਵੱਲੋਂ ਦਰਜ ਐਫ ਆਈ ਆਰ 'ਚ ਯੂਨੀਵਰਸਿਟੀ ਦੇ ਵੀ ਸੀ ਪਬਲੀਕੇਸ਼ਨ ਡਿਪਾਰਟਮੈਂਟ ਦੇ professor doctor Harjinderpal Singh, registrar doctor Davinder Singh, Jaswinder Singh dean academic ਦਾ ਐਫ ਆਈ ਆਰ ਵਿੱਚ ਨਾਮ ਸ਼ਾਮਿਲ ਹੈ। ਇਸ ਤੋਂ ਇਲਾਵਾ ਇੱਕ ਅਣਪਛਾਤੇ ਤੇ ਵੀ ਕੇਸ ਦਰਜ ਕੀਤਾ ਗਿਆ ਹੈ।
ਇਹਨਾਂ ਨੇ ਕੀ ਕੀਤਾ ਵੀ ਬਕਾਇਦਾ ਜਾਂ ਤਾਂ ਇਹਨਾਂ ਕਿਸੇ ਕੋਲ ਸਲਾਹ ਲੈਂਦੇ, ਧਰਮ ਪ੍ਰਚਾਰ ਕੋਲ ਸਲਾਹ ਲੈਂਦੇ ਜਾਂ ਦੁੱਖ ਨਿਵਾਰਨ ਸਾਹਿਬ ਤੋਂ, ਜਾਂ ਜਿਹੜੇ ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਵਿਭਾਗ ਦੇ ਅਧਿਐਨ ਦੇ ਮੁਖੀ ਆ ਉਹਨਾਂ ਨਾਲ ਸੰਪਰਕ ਕਰਦੇ। ਇਹਨਾਂ ਨੇ ਇੱਕ ਈਕੋ ਫਰੈਂਡਲੀ ਵਾਲਿਆਂ ਨਾਲ ਸੰਪਰਕ ਕੀਤਾ। ਉਹਨਾਂ ਨੇ ਗਾਂਹ ਕਹਿਤਾ ਵੀ ਜੇ ਤੇ ਸੰਸਕਾਰ ਕਰੋਗੇ ਤੇ ਧੂੰਆਂ ਪੋਲਿਊਸ਼ਨ ਹੋਊਗਾ, ਇਸ ਕਰਕੇ ਤੁਸੀਂ ਕੀ ਕਰੋ, ਖੱਡਾ ਪੁੱਟ ਕੇ ਉਹਨੂੰ ਪਾਣੀ ਛੱਡ ਕੇ ਤੇ ਵਿੱਚ ਪਾ ਕੇ ਦੱਬ ਦਿਓ, ਉਹ ਗਲ ਜਾਏਗਾ ਤੇ ਖਤਮ ਹੋ ਜਾਏਗਾ। ਇਹਨਾਂ ਨੇ ਇਹ ਨਹੀਂ ਵੇਖਿਆ ਉਹਦੇ ਵਿੱਚ ਬਾਣੀ ਦੀਆਂ ਪੰਕਤੀਆਂ ਵਾ ਜਾਂ ਹੋਰ ਵੀ ਧਰਮਾਂ ਦੇ ਜਿਹੜੇ ਆ ਉਹ ਕੋਟ ਕੀਤੇ ਗਏ ਆ, ਧਰਮ ਗ੍ਰੰਥਾਂ ਦੇ ਜਿਹੜੇ ਵਾਕ ਆ। ਅੱਜ ਅਸੀਂ ਉਹ ਰਾਤ ਦਾ, ਕਿਉਂਕਿ ਇਹਨਾਂ ਨੇ ਐਫ ਆਈ ਆਰ ਕੱਟੀ ਆ ਪੁਲਿਸ ਨੇ, ਉਹਨਾਂ ਜਿਹੜੇ ਵੀ ਸੀ ਸਣੇ ਜਿਹੜੇ ਵੀ ਇਹਨਾਂ ਦੀ ਕਮੇਟੀ ਸੀ ਜਿਨ੍ਹਾਂ ਨੇ ਇਹ ਸਾਰੇ ਆਰਡਰ ਕੀਤੇ ਆ, ਉਹਨਾਂ ਦੀ ਐਫ ਆਈ ਆਰ ਕੱਟਣ ਤੋਂ ਬਾਅਦ ਰਾਤੀ ਧਰਨਾ ਚੁੱਕਿਆ ਸੀ ਅਤੇ ਇਹ ਸਲਾਹ ਹੋਈ ਸੀ ਵੀ ਹੁਣ ਇਹਨਾਂ ਨੂੰ ਸਾਰਿਆਂ ਨੂੰ ਬੜੇ ਸਤਿਕਾਰ ਦੇ ਨਾਲ ਜਿੰਨੇ ਮਹਾਨ ਪੁਰਸ਼ ਦੀਆਂ ਕਾਪੀਆਂ, ਲਗਭਗ ਪੰਦਰਾਂ ਹਜ਼ਾਰ ਪਲੱਸ ਕਾਪੀਆਂ ਵਾ, ਉਹ ਸਾਰੀਆਂ ਗੋਇੰਦਵਾਲ ਸਾਹਿਬ ਲਿਜਾ ਕੇ ਇੱਕ ਤਰੀਕੇ ਨਾਲ ਸੰਸਕਾਰ ਜਿਹੜਾ ਵਾ ਉਹ ਕੀਤਾ ਜਾਏ। ਇਸ ਕਰਕੇ ਉਹ ਸਾਰੀ ਕਾਰਵਾਈ ਚੱਲ ਰਹੀ।
ਉਧਰ ਮਣੀ ਮਹੇਸ਼ ਯਾਤਰਾ ਤੇ ਇੱਕ ਦੁਖਾਂਤ ਵਾਪਰਿਆ, ਜਦੋਂ ਚੰਬਾ ਜ਼ਿਲ੍ਹੇ ਦੇ ਭਰਮੌਰ ਵਿੱਚ ਜ਼ਮੀਨ ਖਿਸਕਣ ਕਾਰਨ ਗਿਆਰਾਂ ਸ਼ਰਧਾਲੂਆਂ ਦੀ ਮੌਤ ਹੋ ਗਈ। ਮ੍ਰਿਤਕਾਂ ਵਿੱਚ ਪੰਜਾਬ ਦੇ ਤਿੰਨ, ਉੱਤਰ ਪ੍ਰਦੇਸ਼ ਦਾ ਇੱਕ ਅਤੇ ਚੰਬਾ ਦੇ ਪੰਜ ਬੰਦੇ ਸ਼ਾਮਿਲ ਨੇ, ਜਦੋਂ ਕਿ ਦੋ ਪੀੜਤਾਂ ਦੀ ਪਛਾਣ ਦੀ ਪੁਸ਼ਟੀ ਅਜੇ ਨਹੀਂ ਹੋਈ ਹੈ। ਅਧਿਕਾਰੀਆਂ ਦੇ ਅਨੁਸਾਰ ਮੌਤਾਂ ਪੱਥਰ ਡਿੱਗਣ ਅਤੇ ਉਚਾਈ ਤੇ ਆਕਸੀਜਨ ਦੀ ਘਾਟ ਕਾਰਨ ਹੋਈਆਂ ਨੇ। ਭਰਮੌਰ ਦੇ ਵਿੱਚ ਲਗਭਗ ਤਿੰਨ ਹਜ਼ਾਰ ਸ਼ਰਧਾਲੂ ਫਸੇ ਹੋਏ ਨੇ, ਜਿੱਥੇ ਬਚਾਅ ਕਾਰਜ ਚੱਲ ਰਹੇ ਨੇ। ਪਿਛਲੇ ਹਫ਼ਤੇ ਇਸੇ ਤਰ੍ਹਾਂ ਦੇ ਜ਼ਮੀਨ ਖਿਸਕਣ ਵਿੱਚ ਸੱਤ ਸ਼ਰਧਾਲੂਆਂ ਦੀ ਜਾਨ ਚਲੀ ਗਈ ਸੀ, ਜਦੋਂ ਕਿ ਨੌਂ ਹੋਰ ਲਾਪਤਾ ਹੋ ਗਏ ਸਨ। ਉਧਰ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੇ ਪਿੰਡ ਸ਼ਾਹਪੁਰ ਜਾਜਨਪੁਰ ਇਸ ਹੜ੍ਹ ਦੇ ਪਾਣੀ ਨਾਲ ਘਿਰਿਆ ਹੋਇਆ ਹੈ। ਵਿਧਾਇਕ ਰੰਧਾਵਾ ਦੇ ਘਰ ਨਜ਼ਦੀਕ ਇੱਕ ਸਵਿਫਟ ਕਾਰ ਪੂਰੀ ਤਰ੍ਹਾਂ ਹੜ੍ਹ ਦੇ ਪਾਣੀ ਵਿੱਚ ਡੁੱਬੀ ਹੋਈ ਦਿਖਾਈ ਦਿੱਤੀ। ਲੋਕਾਂ ਦੇ ਦੱਸਣ ਅਨੁਸਾਰ ਇਸ ਗੱਡੀ 'ਚ ਚਾਰ ਲੋਕ ਸਵਾਰ ਸਨ, ਆਪਣੇ ਕਿਸੇ ਰਿਸ਼ਤੇਦਾਰ ਕੋਲ ਡੇਰਾ ਬਾਬਾ ਨਾਨਕ ਆਏ ਹੋਏ ਸਨ। ਇਸ ਮੌਕੇ ਪਿੰਡ ਸ਼ਾਹਪੁਰ ਜਾਜਨ ਦੇ ਨੌਜਵਾਨਾਂ ਵੱਲੋਂ ਰੱਸੇ ਦੀ ਮਦਦ ਨਾਲ ਕਾਰ ਦੇ ਕੋਲ ਪਹੁੰਚ ਕੇ ਦੇਖਿਆ ਗਿਆ ਤੇ ਕਾਰ ਸਵਾਰ ਸਾਰੇ ਲੋਕਾਂ ਨੂੰ ਪਾਣੀ ਵਿੱਚੋਂ ਬਾਹਰ ਕੱਢਿਆ ਗਿਆ। ਫਿਲਹਾਲ ਸਾਰੇ ਲੋਕ ਜਿਹੜੇ ਨੇ ਉਹ ਸੁਰੱਖਿਅਤ ਨੇ ਤੇ ਕਾਰ ਇਸ ਸਮੇਂ ਪਾਣੀ ਦੇ ਵਿੱਚ ਫਸੀ ਹੋਈ ਹੈ।
ਕੀ ਨਾਮ ਵੀਰੇ ਤੁਹਾਡਾ?
ਲਖਵਿੰਦਰ ਸਿੰਘ ਜੀ, ਸ਼ਾਹਪੁਰ ਜਾਜਨ।
ਕਿਹੜਾ ਪਿੰਡ ਹੈ? ਤੇ ਕਿਵੇਂ ਦੇ ਹਾਲਾਤ ਨੇ ਪਾਣੀ ਦੇ ਇਸ ਵੇਲੇ?
ਇਹ ਸਵੇਰੇ ਮੈਨੂੰ ਫੋਨ ਆਇਆ ਕੋਈ ਸੱਤ ਕੁ ਵਜੇ ਨਾਲ, ਕਹਿੰਦਾ ਗੱਡੀ ਡਿੱਗੀ ਆ ਨਾਲੇ ਆਉਂਦੀ ਸੀ ਤੇ ਰਿਸ਼ਤੇਦਾਰ ਇੱਥੇ ਉਦੋਲੀ ਆ ਤੇ ਕਹਿੰਦਾ ਗੱਡੀ ਵੇਖਿਆ ਬਸ, ਕਹਿੰਦਾ ਬੰਦੇ ਭੱਜ ਗਏ ਉਹਦਾ ਤੇ ਇੱਥੇ ਸੜਕ ਟੁੱਟੀ ਨਾਲ ਨਾਲੇ ਦੇ, ਉਹ ਗੱਡੀ ਰਾਤ ਦੀ ਡਿੱਗੀ ਇੱਥੇ, ਬੰਦੇ ਉਹ ਤਾਂ ਭੱਜ ਗਏ ਆ।
ਹਾਂ। ਅੱਛਾ। ਪਤਾ ਵੈਸੇ ਕਿੰਨੇ ਜਣੇ ਸਵਾਰ ਸੀ ਗੱਡੀ 'ਚ?
ਤੇ ਪਤਾ ਨਹੀਂ ਕਿੰਨੇ ਜਾਣੇ ਆ, ਉਹ ਤਾਂ ਦੱਸਿਆ ਸਵੇਰੇ ਮੇਰੇ ਨਾਲ ਗੱਲ ਹੋਈ, ਬੰਦੇ ਭੱਜ ਗਏ ਉਹਦੇ ਜਿੰਨੇ ਹੈਗੇ ਵਿੱਚ।
ਕਿੱਥੋਂ ਆ ਰਿਹਾ? ਜਨਾਲੇ ਆ ਰਹੇ ਸੀ?
ਨਾਲੇ ਆ ਰਹੇ।
ਤੇ ਕੋਈ ਇਸ ਵੇਲੇ ਕੋਈ ਪ੍ਰਸ਼ਾਸਨ ਅਧਿਕਾਰੀ ਇੱਥੇ ਪੁੱਜਾ?
ਨਹੀਂ, ਕੋਈ ਨਹੀਂ ਆਇਆ ਜੀ।
ਕਿਵੇਂ ਦੇ ਹਾਲਾਤ ਨੇ ਇਸ ਵੇਲੇ ਜਿਹੜੇ ਪਾਣੀ ਜਿਹੜਾ?
ਬਹੁਤ ਪਾਣੀ ਵਧ ਗਿਆ ਰਾਤ ਦਾ, ਅੱਜ ਰਾਤ ਦਾ ਵੀ। ਕੱਲ ਸਵੇਰੇ ਠੀਕ ਹੀ, ਫਿਰ ਸ਼ਾਮੀ ਵੱਧ ਗਿਆ, ਹੁਣ ਰਾਤ ਦਾ ਫੇਰ ਬਹੁਤ ਵੱਧ ਗਿਆ ਪਾਣੀ।
ਮੰਗ- ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਇਹੋ ਮੰਗ, ਕੋਈ ਆਣ ਕੇ ਵੇਖ ਕੀ ਬਣ ਡਿਆ ਕੀ ਨਹੀਂ।
ਹਾਂ, ਜਗਦੇਵ ਸਿੰਘ ਜੀ।
ਕਿਹੜਾ ਪਿੰਡ?
ਪਿੰਡ ਸ਼ਾਹਪੁਰ ਜਾਜਨ, ਡੇਰਾ ਬਾਬਾ ਬਾਬੇ ਟਾਹਲੀ ਸਾਹਿਬ ਗੁਰਦੁਆਰੇ ਲਾਗੇ ਨਜ਼ਦੀਕ ਹੈ।
ਕਿਵੇਂ ਦਾ ਜਿਹੜਾ ਇਸ ਵੇਲੇ ਮਾਹੌਲ ਜਿਹੜਾ ਹੈ, ਅੱਜ ਚੌਥਾ ਪੰਜਵਾਂ ਦਿਨ ਹੈ ਪਾਣੀ ਆਏ ਨੂੰ।
ਮਾਹੌਲ ਬਹੁਤ ਜ਼ਿਆਦਾ ਖਰਾਬ ਹੈ। ਪਾਣੀ ਪਹਿਲਾਂ ਤਾਂ ਘਟਿਆ ਸੀ, ਹੁਣ ਫੇਰ ਪਾਣੀ ਲਗਾਤਾਰ ਵਧਣ ਡਿਆ। ਰਾਤ ਦਾ ਕੁਝ ਪਾਣੀ ਸਥਿਰ ਆ, ਘਟਣ ਨਹੀਂ ਡਿਆ ਪਾਣੀ ਹੁਣ।
ਤੇ ਜਿਹੜੇ ਪਰਿਵਾਰਕ ਮੈਂਬਰ ਇਸ ਵੇਲੇ ਕਿਸ ਸੁਰੱਖਿਅਤ ਥਾਂ ਜਾ ਚੁੱਕੇ ਆ ਕਿ ਕਿੱਦਾਂ ਹਜੇ ਵੀ ਫਸੇ ਹੋਏ?
ਨਹੀਂ, ਪਰਿਵਾਰਕ ਮੈਂਬਰ ਉੱਪਰ ਹੀ ਨਾਲ ਹੀ ਆ ਸਾਰੇ।
ਘਰ ਦੀ ਛੱਤ ਤੇ ਨੇ?
ਹਾਂਜੀ, ਘਰ ਦੀ ਛੱਤ ਤੇ ਸਾਰੇ।
ਜੋ ਤੁਹਾਡਾ ਡੇਅਰੀ ਫਾਰਮ ਡੰਗਰ ਵਸਾ, ਉਹ ਉਹਨਾਂ ਦਾ ਕਿਵੇਂ ਨੇ, ਉਹ ਠੀਕ ਠਾਕ ਨੇ?
ਉਹਨਾਂ ਕੁਝ ਗਾਈਆਂ ਕੱਢੀਆਂ, ਕੁਝ ਨਹੀਂ ਕੱਢ ਸਕੇ, ਪਾਣੀ ਦਾ ਵਹਾਅ ਜ਼ਿਆਦਾ ਤੇਜ਼ ਸੀ, ਉੱਥੇ ਫਸੀਆਂ ਹੋਈਆਂ ਵਿੱਚ ਹੀ।
ਕਿ ਪ੍ਰਸ਼ਾਸਨ ਵੱਲੋਂ ਮਦਦ ਪਹੁੰਚੀ ਹੈ ਚਾਰੇ ਦੀ ਜਾਂ ਹੋਰ ਕੋਈ ਰਾਹਤ ਸਮੱਗਰੀ ਵਗੈਰਾ?
ਹਾਂਜੀ, ਥੋੜਾ ਥੋੜਾ ਪਹੁੰਚਣ ਡਿਆ, ਜਨੀ ਕਿ ਕਰਨ ਡਿਆ ਵੀਰ ਹੈਲਪ, ਥੋੜਾ ਪਹੁੰਚਣ ਡਿਆ ਜੇ, ਘੱਟ ਆ ਵੈਸੇ, ਥੋੜਾ ਥੋੜਾ ਸਟਾਕ ਆਉਣ ਡਿਆ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਇਹ ਵੀ ਆਪਣੇ ਕੋਲ ਰਾਸ਼ਨ ਬਥੇਰਾ, ਚਲੋ ਤੂੜੀ ਦੇ ਸਾਈਲੇਜ ਪਹੁੰਚਦਾ ਕਰ ਲੈਣਾ ਤਾਂ ਜੋ ਕਿ ਗਾਵਾਂ ਦਾ ਟਾਈਮ ਮੰਨਦੇ ਜੀ, ਜ਼ਿੰਮੇਵਾਰੀ ਮੰਨਦੇ ਜੀ।
ਇੱਕ ਇਸ
ਇਹ ਪ੍ਰਸ਼ਾਸਨ ਦੀ ਗਲਤੀ ਕਾਰਨ ਸਾਰਾ ਕੁਝ ਹੋਇਆ।
ਜੇਕਰ ਟਾਈਮ ਸਿਰ ਸਾਫ ਸਫਾਈ ਹੋਈ ਹੁੰਦੀ,
ਟਾਈਮ ਸਿਰ ਸਾਫ ਸਫਾਈ ਹੋਵੇ ਤਾਂ ਨਹੀਂ ਆ ਸਕਦਾ ਇਹਨਾਂ।
ਬੰਨ ਪਹਿਲਾਂ ਬੰਨੇ ਹੁੰਦੇ ਸੀ, ਪਤਾ ਹੀ ਮੌਨਸੂਨ ਸ਼ੁਰੂ ਹੋਣਾ ਬੰਨ, ਹਨਾ ਜੀ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ, ਲਗਾਤਾਰ ਦੋ ਤਿੰਨ ਸਾਲ ਤੋਂ ਇਹ ਹੋ ਰਿਹਾ ਕੰਮ, ਪ੍ਰਸ਼ਾਸਨ ਦੀ ਨਿਗਹਿਲੀ ਕਰਕੇ ਸਾਰਾ ਹੋ ਰਿਹਾ।
ਮਤਲਬ ਇਸ ਤੋਂ ਪਹਿਲਾਂ ਬੰਨ ਬੰਨਦੇ ਤੇ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਫਸਲ ਜਿਹੜੀ ਕਿੰਨੇ ਕੁ ਪਰਸੈਂਟ ਜਿਹੜੀ ਇਸ ਵੇਲੇ ਖਤਮ ਹੋ ਚੁੱਕੀ ਹੈ?
ਫਸਲ ਦਾ ਤਾਂ ਕੋਈ ਪਤਾ ਹੀ ਨਹੀਂ ਜੀ ਕਿੰਨੀ ਵਾਰ ਖਤਮ ਹੋ ਚੁੱਕੀ ਹੈ ਇਹਦੇ। ਸਾਡਾ ਆਪਦਾ ਸੱਤਰ ਕਿੱਲੇ ਝੋਨਾ ਸਾਰਾ ਸਾਰਾ ਮਾਰਿਆ ਗਿਆ।
ਉਧਰ ਜਵਾਹਰ ਨਵੋਦਿਆ ਵਿਦਿਆਲੇ, ਜਿਹੜਾ ਦੋ ਦਿਨ ਪਹਿਲਾਂ ਚਾਲੀ ਅਧਿਆਪਕਾਂ ਤੇ ਚਾਰ ਸੌ ਵਿਦਿਆਰਥੀਆਂ ਦੇ ਹੜ੍ਹ ਦੇ ਪਾਣੀ ਵਿੱਚ ਫਸਣ ਕਾਰਨ ਚਰਚਾ ਵਿੱਚ ਆਇਆ ਸੀ, ਦੇ ਪ੍ਰਿੰਸੀਪਲ ਨੂੰ ਹੜ੍ਹ ਵਾਲੀ ਘਟਨਾ ਨੂੰ ਲੈ ਕੇ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ ਤੇ ਹੁਣ ਸਕੂਲ ਦੇ ਚਾਰ ਹੋਣਹਾਰ ਵਿਦਿਆਰਥੀਆਂ ਦੇ ਮਾਪਿਆਂ ਨੇ ਪ੍ਰਿੰਸੀਪਲ ਤੇ ਦੋਸ਼ ਲਗਾਇਆ ਹੈ ਕਿ ਉਹ ਉਹਨਾਂ ਦੇ ਬੱਚਿਆਂ ਨੂੰ ਵਾਪਿਸ ਲਿਆਉਣ ਵਿੱਚ ਦਿਲਚਸਪੀ ਨਹੀਂ ਦਿਖਾ ਰਹੇ, ਜਿਹੜੇ ਪੱਚੀ ਅਗਸਤ ਤੋਂ ਹਿਮਾਚਲ ਪ੍ਰਦੇਸ਼ ਦੇ ਹਮੀਰਪੁਰ ਦੇ ਵਿੱਚ ਫਸੇ ਹੋਏ ਨੇ। ਇਹ ਵਿਦਿਆਰਥੀ ਵੱਖ-ਵੱਖ ਕਲਾਸਾਂ ਦੇ ਨੇ। ਇਹ ਗੁਜਰਾਤ ਦੇ ਰਾਜਕੋਟ ਵਿਖੇ ਹੋਈਆਂ ਖੇਡਾਂ ਦੇ ਵਿੱਚ ਹਿੱਸਾ ਲੈਣ ਦੇ ਲਈ ਤਿੰਨ ਅਗਸਤ ਨੂੰ ਘਰੋਂ ਨਿਕਲੇ ਸਨ ਅਤੇ ਜਵਾਹਰ ਨਵੋਦਿਆ ਵਿਦਿਆਲੇ ਹਮੀਰਪੁਰ ਦੇ ਵਿਦਿਆਰਥੀਆਂ ਨਾਲ ਰਾਜਕੋਟ ਗਏ ਸਨ। ਰਾਜਕੋਟ ਤੋਂ ਵਾਲੀਬਾਲ ਦੀ ਟੀਮ ਗੋਲਡ ਮੈਡਲ ਜਿੱਤ ਕੇ ਲਿਆਈ ਅਤੇ ਇਹ ਚਾਰੋਂ ਉਸ ਟੀਮ ਦੇ ਖਿਡਾਰੀ ਨੇ। ਪੱਚੀ ਅਗਸਤ ਨੂੰ ਇਹਨਾਂ ਨੂੰ ਵਾਪਿਸ ਹਮੀਰਪੁਰ ਭੇਜ ਦਿੱਤਾ ਗਿਆ, ਪਰ ਉਧਰ ਦੇ ਹਾਲਾਤ ਖਰਾਬ ਹੋਣ ਕਾਰਨ ਇਹ ਹਮੀਰਪੁਰ ਦੇ ਜਵਾਹਰ ਨਵੋਦਿਆ ਵਿਦਿਆਲੇ ਵਿਖੇ ਹੀ ਫਸੇ ਹੋਏ ਨੇ। ਵਾਪਿਸ ਲਿਆਉਣ ਦੀ ਜ਼ਿੰਮੇਵਾਰੀ ਜਵਾਹਰ ਨਵੋਦਿਆ ਵਿਦਿਆਲੇ ਦਬੂੜੀ ਦੀ ਹੈ, ਪਰ ਮਾਪਿਆਂ ਨੇ ਕੈਮਰੇ ਦੇ ਸਾਹਮਣੇ ਦੋਸ਼ ਲਗਾਏ ਨੇ ਕਿ ਪ੍ਰਿੰਸੀਪਲ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ ਹੈ।
ਮੇਰਾ ਨਾਮ ਅਨੁਰਾਧਾ ਵਾ, ਮੇਰਾ ਬੇਟੀ ਦਾ ਨਾਂ ਗੀਤਿਕਾ ਵਾ, ਜੋ ਸੱਤਵੀਂ ਕਲਾਸ 'ਚ ਪੜ੍ਹਦੀ ਆ ਨਵੋਦਿਆ ਦੇ ਵਿੱਚ। ਉਹ ਤਿੰਨ ਤਰੀਕ ਦੀ ਇੱਥੋਂ ਖੇਡਣ ਲਈ ਗਈ ਸੀ। ਪਹਿਲਾਂ ਫੌਜੇਵਾਲ ਗਏ, ਬਾਅਦ 'ਚ ਇੱਧਰ ਹਿਮਾਚਲ ਗਏ ਸੀ, ਹਿਮਾਚਲੋਂ ਗੁਜਰਾਤ 'ਚ ਗਏ ਸੀ, ਗੁਜਰਾਤ ਵਿੱਚੋਂ ਇਹ ਪੰਜੀ ਤਰੀਕ ਦੇ ਆ ਗਏ ਆ ਅਤੇ ਹਜੇ ਤੱਕ ਮਤਲਬ ਕਿ ਮੇਰੀ ਬੇਟੀ ਘਰ ਨਹੀਂ ਆਈ ਹੈਗੀ। ਇਹਨਾਂ ਨੂੰ ਸਟਾਫ ਮੈਂਬਰ ਨੂੰ ਫੋਨ ਕਰੀਦਾ ਵਾ, ਉਹ ਕਹਿੰਦੇ ਅੱਜ ਆਉਣਗੇ, ਕੱਲ੍ਹ ਆਉਣਗੇ ਬੱਚੇ।
ਹੁਣ ਆਪਾਂ ਲੱਖੋਵਾਲ ਆਏ ਆ ਗੁਰਦੁਆਰੇ, ਉੱਥੋਂ ਵੀ ਸਾਰਾ ਸਟਾਫ ਦੌੜ ਗਿਆ ਹੈ। ਬੱਚੇ ਵੀ ਇੱਥੇ ਜੇ ਐਨ ਵੀ ਨਵੋਦਿਆ, ਜਿੱਥੇ ਕੱਲ੍ਹ ਬਾਰਿਸ਼ ਨਾਲ ਬਹੁਤ ਜ਼ਿਆਦਾ ਬੁਰਾ ਹਾਲ ਆ।
ਇਸ ਵਕਤ ਕਿੱਥੇ ਹੈਗੇ ਬੱਚੇ, ਕੁਝ ਪਤਾ ਜੀ?
ਉਹ ਹਿਮਾਚਲ ਦੇ ਹਮੀਰਪੁਰ।
ਕਿਹਦੀ ਥਾਂ ਤੇ?
ਹਮੀਰਪੁਰ।
ਤੇ ਬੱਚਿਆਂ ਨਾਲ ਗੱਲਬਾਤ ਹੋਈ ਕੁਛ?
ਬੱਚਿਆਂ ਨਾਲ ਗੱਲਬਾਤ ਹੋਈ ਹੈ।
ਕੀ ਕਹਿੰਦੇ ਨੇ ਬੱਚੇ?
ਬੱਚੇ ਰੋਂਦੇ ਪਏ, ਕਹਿੰਦੇ ਉੱਧਰ ਵੀ ਛੁੱਟੀਆਂ ਪੈ ਗਈਆਂ ਵਾ ਤੇ ਸਾਨੂੰ ਆ ਕੇ ਲੈ ਜਾਓ।
ਸਕੂਲ ਵਾਲਿਆਂ ਦਾ ਕੀ ਕਹਿਣਾ, ਪ੍ਰਿੰਸੀਪਲ ਦਾ ਕੀ ਕਹਿਣਾ?
ਪ੍ਰਿੰਸੀਪਲ ਨੂੰ ਕਿਹਾ, ਉਹਨੂੰ ਫੋਨ ਕੀਤਾ, ਉਹ ਕਹਿੰਦੇ ਇਕੱਤੀ ਤਰੀਕ ਤੋਂ ਬਾਅਦ ਚ ਬੱਚਿਆਂ ਨੂੰ ਲੈਣ ਜਾਣਾ ਆਪਾਂ, ਸਾਡੇ ਸਟਾਫ ਨੂੰ ਛੁੱਟੀਆਂ ਜੇ।
ਜੇਕਰ ਬੱਚਿਆਂ ਦੇ ਨਾਲ ਕੋਈ ਅਣਹੋਣੀ ਹੋ ਜਾਂਦੀ ਤਾਂ ਕੌਣ ਜ਼ਿੰਮੇਵਾਰ ਹੈ?
ਫਿਰ ਪ੍ਰਿੰਸੀਪਲ ਹੀ ਆ, ਹੋਰ ਕੌਣ ਆ। ਇਹਨਾਂ ਨੂੰ ਕਿਹਾ ਕਈ ਵਾਰੀ ਵੀ ਪੰਜੀ ਤਰੀਕ ਨੂੰ ਵੀ ਬੱਚੇ ਆ ਗਏ, ਤੁਸੀਂ ਉਦੋਂ ਲੈ ਕੇ ਆਓ ਬੱਚਿਆਂ ਨੂੰ, ਛੱਬੀ ਨੂੰ ਚੱਲ ਜਾਓ। ਹਜੇ ਤੱਕ ਬੱਚੇ ਨਹੀਂ ਆਏ ਹੈਗੇ।
Kamaljit Kaur, seventh class, seventh A 'ਚ ਗੁਰਜਸ਼ਨਪ੍ਰੀਤ ਕੌਰ ਗੁਰਦਾਸਪੁਰ ਜਵਾਹਰ ਨਵੋਦਿਆ ਸਕੂਲ 'ਚ ਪੜ੍ਹਦੀ ਪਈ ਹੈ ਅਤੇ ਉਹ ਤਿੰਨ ਤਰੀਕ ਤੋਂ ਸਾਡੀ ਬੇਟੀ ਜਿਹੜੀ ਹੈ ਵਾਲੀਬਾਲ ਮੈਚ 'ਤੇ ਗਈ ਸੀ, ਜੋ ਕਿ ਪਹਿਲੇ ਪੋਜੋਵਾਲ ਗਏ ਨੇ, ਪੋਜੋਵਾਲ ਤੋਂ ਸਿਲੈਕਟ ਹੋਏ ਬੱਚੇ ਨੇ। ਉਸ ਤੋਂ ਬਾਅਦ ਇਹ ਸਾਡੇ ਬੱਚੇ ਜਿਹੜੇ ਨੇ ਗਏ ਨੈਸ਼ਨਲ 'ਤੇ ਗਏ ਨੇ, ਹਿਮਾਚਲ 'ਚ ਗਏ ਆ। ਉਸ ਤੋਂ ਬਾਅਦ ਸਾਡੇ ਬੱਚੇ ਜਿਹੜੇ ਨੈਸ਼ਨਲ 'ਤੇ ਗੁਜਰਾਤ ਗਏ ਨੇ, ਜਦੋਂ ਕਿ ਗੁਜਰਾਤ ਤੋਂ ਸਾਡੇ ਬੱਚੇ ਜਿਹੜੇ ਹਿਮਾਚਲ ਪੱਚੀ ਤਰੀਕ ਨੂੰ ਜਿਹੜੇ ਆ ਪਹੁੰਚ ਗਏ ਨੇ, ਆ ਗਏ ਆ ਗੁਜਰਾਤ ਤੋਂ ਪੱਚੀ ਤਰੀਕ ਦੇ।
ਹਾਂਜੀ।
ਅਤੇ ਪੱਚੀ ਤਰੀਕ ਦੇ ਅਸੀਂ ਚਲੋ ਬੱਚਿਆਂ ਦੇ ਬਾਰੇ ਬੜਾ ਫਿਕਰ ਕਰ ਰਹੇ ਹਾਂ ਔਰ ਫੋਨ ਵੀ ਟੀਚਰਸ ਨੂੰ, ਜੋ ਵੀ ਆ ਸਕੂਲ ਟੀਚਰਸ ਨੂੰ, ਪ੍ਰਿੰਸੀਪਲ ਨੂੰ ਜਾਂ ਵਾਈਸ ਪ੍ਰਿੰਸੀਪਲ ਨੂੰ ਕਰ ਰਹੇ ਹਾਂ ਅਤੇ ਸਾਨੂੰ ਇਹੀ ਕਹਿ ਰਹੇ ਕਿ ਅਸੀਂ ਟੀਚਰਸ ਭੇਜ ਰਹੇ ਹਾਂ, ਜਦੋਂ ਕਿ ਅਜੇ ਤੱਕ ਸਾਡੇ ਕੋਲ ਨਾ ਤਾਂ ਬੱਚੇ ਪਹੁੰਚੇ ਨੇ। ਔਰ ਅੱਜ ਵੀ ਅਸੀਂ ਸਟਾਫ ਮੈਂਬਰ ਨੂੰ ਮਿਲਣ ਵਾਸਤੇ ਗੁਰਦਾਸਪੁਰ ਗੁਰਦੁਆਰਾ ਸਾਹਿਬ, ਲੱਖੋਵਾਲ ਪਿੰਡ ਗੁਰਦੁਆਰਾ ਸਾਹਿਬ ਤੋਂ ਵੀ ਹੋ ਕੇ ਆਏ ਹਾਂ, ਵੇਖ ਕੇ ਆਏ ਹਾਂ, ਪਰ ਸਾਨੂੰ ਉੱਥੇ ਕੋਈ ਟੀਚਰ ਨਹੀਂ ਮਿਲਿਆ। ਔਰ ਪ੍ਰਿੰਸੀਪਲ ਨਾਲ ਗੱਲ ਹੋਈ ਹੈ ਅਤੇ ਸਾਰੇ ਟੀਚਰ ਇੱਥੋਂ ਚਲੇ ਗਏ ਨੇ।
ਸਾਰੇ ਚਲੇ ਗਏ ਆ।
ਅਤੇ ਇਸ ਵੇਲੇ ਸਾਡੇ ਬੱਚਿਆਂ ਦਾ ਜ਼ਿੰਮੇਵਾਰ ਕੌਣ ਹੈ? ਸਾਨੂੰ ਸਾਡੇ ਬੱਚੇ ਸਾਡੇ ਤੱਕ ਪਹੁੰਚਾਏ।
ਇਸ
ਬੱਚੇ ਸਾਡੇ ਹਿਮਾਚਲ ਹਮੀਰਪੁਰ 'ਚ ਨੇ।
ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ ਕੋਈ?
ਸਾਡੀ ਉਹਨਾਂ ਨਾਲ ਬੱਚਿਆਂ ਨਾਲ ਗੱਲਬਾਤ ਹੋ ਰਹੀ ਹੈ, ਬੱਚੇ ਘਬਰਾਏ ਹੋਏ ਨੇ ਔਰ ਪੇਰੈਂਟਸ ਵੀ ਬਹੁਤ ਘਬਰਾਏ ਨੇ, ਬੱਚੇ ਰੋ ਵੀ ਰਹੇ ਨੇ ਵਿੱਚੋਂ।
ਰੋਂਦੇ ਪਏ।
ਉਹਨਾਂ ਸਾਂਭ ਸੰਭਾਲ ਕੌਣ ਕਰ ਰਿਹਾ ਫਿਰ ਉੱਥੇ?
ਉੱਥੇ ਜੇ ਐਨ ਵੀ ਸਕੂਲ ਹੈ, ਵੈਸੇ ਹੁਣ ਤਾਂ ਸਾਨੂੰ ਤਾਂ ਪਤਾ ਨਹੀਂ ਗਾ, ਅਤੇ ਪਰ ਇਹ ਹੈ ਕਿ ਉੱਥੇ ਵੀ ਇਸ ਤਰ੍ਹਾਂ ਦੇ ਜੇ ਐਨ ਵੀ ਸਕੂਲ ਹੈ ਹਿਮਾਚਲ 'ਚ। ਬੱਚੇ ਸਾਨੂੰ ਇਹੀ ਕਿ ਬੱਚੇ ਰੋ ਰਹੇ ਨੇ, ਬੱਚੇ ਕਹਿ ਰਹੇ ਆ ਕਿ ਮੰਮਾ ਕੋਈ ਟੀਚਰ ਸਾਨੂੰ ਭੇਜੋ, ਸਾਡੇ ਕੋਲ ਕੋਈ ਟੀਚਰ ਨਹੀਂ ਅਜੇ ਤੱਕ ਆ ਰਿਹਾ।
ਬੱਚੇ ਰੋਂਦੇ ਪਏ ਜੇ।
ਸਾਰੇ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਚਲੇ ਗਏ ਨੇ ਇੱਥੋਂ। ਉਸ ਹੈ ਕਿ ਬੱਚੇ ਚਲੋ ਸਾਡੇ ਤਿੰਨ ਤਰੀਕ ਦੇ ਸਾਡੇ ਕੋਲ ਗਏ ਹੋਏ ਨੇ, ਅੱਜ ਅਠਾਈ ਤਰੀਕ ਹੋ ਗਈ ਹੈ, ਅਜੇ ਤੱਕ ਬੱਚੇ ਸਾਡੇ ਕੋਲ ਨਹੀਂ ਆਏ।
ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਹੋਈ ਤੁਹਾਡੀ?
ਸਕੂਲ ਦੇ ਪ੍ਰਿੰਸੀਪਲ ਕੀ ਕਹਿੰਦੇ?
ਹਾਂਜੀ, ਸਕੂਲ ਦੇ ਪ੍ਰਿੰਸੀਪਲ ਨਾਲ ਸਵੇਰੇ ਵੀ ਹੋਈ ਹੈ ਔਰ ਸ਼ਾਮ ਦੁਪਹਿਰ ਟਾਈਮ ਵੀ ਮੇਰੀ ਪ੍ਰਿੰਸੀਪਲ ਨਾਲ ਗੱਲ ਹੋਈ ਹੈ।
ਕੀ ਕਹਿੰਦੇ ਨੇ?
ਕੀ ਕਹਿੰਦੇ?
ਉਹਨਾਂ ਨੇ ਤਾਂ ਵੈਸੇ ਇਹੋ ਮੈਨੂੰ ਕਿਹਾ ਕਿ ਸਾਡਾ ਸਟਾਫ ਜਿਹੜਾ ਚਲਾ ਗਿਆ ਹੈ ਅਤੇ ਜਿਹੜੇ ਨੇ ਰਸਤੇ ਜਿਸ ਤਰ੍ਹਾਂ ਬੈਨ ਹੈ ਜਾਂ ਜਿਸ ਤਰ੍ਹਾਂ ਵੀ ਆ ਮੌਸਮ ਦੇ ਕਰਕੇ, ਅਤੇ ਅਸੀਂ ਬੱਚਿਆਂ ਨੂੰ ਕਿਸ ਤਰ੍ਹਾਂ ਲਿਆਈਏ। ਬੱਚੇ ਸਾਨੂੰ ਵਾਰ ਵਾਰ ਇਹੀ ਕਹਿ ਗਏ ਸਾਡੇ ਕੋਈ ਟੀਚਰ ਭੇਜੋ, ਜੇਕਰ ਮੰਮਾ ਤੁਸੀਂ ਵੀ ਆ ਰਹੇ ਹੋ ਤਾਂ ਨਾਲ ਸਕੂਲ ਦਾ ਕੋਈ ਟੀਚਰ ਜ਼ਰੂਰ ਲਿਆਇਓ, ਕਿਉਂਕਿ ਸਾਨੂੰ ਇਹਨਾਂ ਨੇ ਤੁਹਾਡੇ ਨਾਲ ਨਹੀਂ ਭੇਜਣਾ ਸਕੂਲ ਵਾਲਿਆਂ ਨੇ।
ਜੇਕਰ ਬੱਚਿਆਂ ਦੇ ਨਾਲ ਕੋਈ ਅਣਹੋਣੀ ਹੋ ਜਾਂਦੀ ਤਾਂ ਉਹਦਾ ਕੌਣ ਜ਼ਿੰਮੇਵਾਰ ਹੈ?
ਇਹੋ ਤਾਂ ਅਸੀਂ ਕਹਿ ਰਹੇ, ਕਿਉਂਕਿ ਅਸੀਂ ਤਾਂ ਸਕੂਲ ਦੇ ਤੌਰ 'ਤੇ ਭੇਜੇ ਆ ਨਾ ਬੱਚੇ, ਸਕੂਲ ਵਾਲਿਆਂ ਨੇ ਭੇਜੇ, ਜ਼ਿੰਮੇਵਾਰ ਤਾਂ ਸਕੂਲ ਵਾਲੇ ਹੀ ਨੇ। ਹੁਣ ਅਸੀਂ ਇਹੀ ਕਹਿੰਦੇ ਕਿ ਸਾਡੇ ਬੱਚੇ ਵੇਖੋ, ਜਿਸ ਤਰ੍ਹਾਂ ਅਸੀਂ ਦੂਸਰੇ ਬੱਚਿਆਂ ਦੀ ਵੀ ਇੰਨੀ ਟੈਨਸ਼ਨ ਸੀ ਸਾਡੇ ਦਿਮਾਗ 'ਤੇ, ਜੇ ਹੁਣ ਸਾਡੇ ਅੱਜ ਆਪਣੇ ਬੱਚੇ ਤੇ ਸਾਡੀ ਕਿੰਨੀ ਦਿਮਾਗ 'ਤੇ ਟੈਨਸ਼ਨ ਹੋਏਗੀ ਔਰ ਬੱਚੇ ਵੀ ਪਰੇਸ਼ਾਨ ਨੇ।
ਕੀ ਨਾਮ ਬੇਟਾ?
ਕਮਲਜੀਤ ਕੌਰ, ਬਟਾਲਾ।
ਕਿੱਥੋਂ ਰਹਿਣਾ?
ਮੇਰਾ ਨਾਂ ਜੀ ਕੁਲਜੀਤ ਸਿੰਘ ਹੈਗਾ, ਪਿੰਡ ਜੀਵਨਵਾਲ ਹੈਗਾ। ਮੇਰਾ ਬੇਟਾ ਅੱਠਵੀਂ ਕਲਾਸ 'ਚ ਪੜ੍ਹਦਾ, ਜਵਾਹਰ ਨਵੋਦਿਆ ਸਕੂਲ ਧਬੂੜੀ ਤੋਂ। ਸਕੂਲ ਵੱਲੋਂ ਖੇਡਣ ਗਿਆ ਸੀਗਾ ਗੁਜਰਾਤ ਨੈਸ਼ਨਲ। ਹਮੀਰਪੁਰ ਪਹਿਲੇ ਗਏ ਸੀ ਖੇਡਣ, ਉੱਥੋਂ ਸਿਲੈਕਸ਼ਨ ਹੋ ਗਏ, ਫਿਰ ਗੁਜਰਾਤ ਗਏ ਖੇਡਣ। ਉੱਥੋਂ ਵਾਪਸ ਪੱਚੀ ਤਰੀਕ ਦੇ ਆ ਗਏ ਦੇ ਆ। ਅਤੇ ਇਹਨਾਂ ਨੂੰ ਚਾਹੀਦਾ, ਉਦੋਂ ਬਾਰਿਸ਼ਾਂ ਸ਼ੁਰੂ ਵੀ ਨਹੀਂ ਹੋਈਆਂ ਅਤੇ ਅਸਲ ਵਿੱਚ ਡਿਊਟੀ ਜਿਹੜੀ ਸੀ ਪ੍ਰਿੰਸੀਪਲ ਦੀ ਵਾਈਫ ਦੀ ਆ, ਉਹ ਪੀ ਟੀ ਸਰ ਆ ਉੱਥੇ, ਪੀ ਟੀ ਮੈਡਮ ਆ।
ਅਤੇ ਜਿਹਦੇ ਕਰਕੇ ਜੱਕੋ ਤੱਕੇ ਕਰਦਾ ਰਿਹਾ ਵੀ ਮੇਰੀ ਵਾਈਫ ਨੂੰ ਨਾ ਕੁਝ ਹੋ ਜੇ ਅਤੇ ਬੱਚੇ ਜਿਹੜੇ ਆ ਉੱਥੇ ਫਸ ਗਏ, ਕਿ ਹੋਰਨਾਂ ਟੀਚਰਾਂ ਦੀ ਡਿਊਟੀ ਲਾਉਂਦਾ ਰਿਹਾ। ਇਹਨੂੰ ਚਾਹੀਦਾ ਸੀ ਪੀ ਟੀ ਟੀਚਰ ਜਦੋਂ ਇਹਦੀ ਵਾਈਫ ਹੈਗੀ ਆ, ਉਹਨੂੰ ਭੇਜ ਦਿੰਦਾ, ਜੋ ਗੱਡੀ ਇਹਦੇ ਕੋਲ ਅਵੇਲੇਬਲ ਹੈਗੀ ਆ ਉਹਨੂੰ ਭੇਜ ਕੇ ਮੰਗਵਾ ਲੈਂਦਾ ਜਾਂ ਉੱਧਰ ਉਹਨਾਂ ਨਾਲ ਤਾਲਮੇਲ ਬਣਾਉਂਦਾ। ਠੀਕ ਹੈ ਜੀ। ਅਤੇ ਬੱਚਿਆਂ ਨਾਲ ਗੱਲਬਾਤ ਹੁੰਦੀ ਆ, ਥੋੜ੍ਹਾ ਜਿਹਾ ਉਦਾਸ ਤਾਂ ਹੋ ਹੀ ਜਾਂਦੇ, ਤੁਹਾਨੂੰ ਪਤਾ ਛੋਟੇ ਬੱਚੇ ਹੈਗੇ ਆ। ਅਸੀਂ ਜੀ ਪ੍ਰਿੰਸੀਪਲ ਨੂੰ ਮੰਨਦੇ ਆ, ਕਿਉਂਕਿ ਕੋਈ ਡਿਸੀਜਨ ਨਹੀਂ ਲੈ ਸਕਿਆ, ਕਿਉਂਕਿ ਇਹਦੀ ਵਾਈਫ ਦੇ ਚੱਕਰ 'ਚ ਪੀ ਟੀ ਮੈਡਮ ਹੈਗੀ ਆ ਅਤੇ ਵੀ ਉਹਨੂੰ ਨਾ ਕੁਛ ਹੋ ਜਾਏ ਰਸਤੇ ਦੇ ਵਿੱਚ, ਜੇ ਹੋਰਨਾਂ ਦੀ ਡਿਊਟੀ ਲਾਉਂਦਾ ਰਿਹਾ ਜਿਨ੍ਹਾਂ ਦੀ ਕਿ ਬਣਦੀ ਨਹੀਂ ਡਿਊਟੀ।
ਉਹਨਾਂ ਦੀ ਵਾਈਫ ਨਹੀਂ ਗਈ ਬੱਚੇ ਲੈ ਕੇ ਨਾਲ?
ਹਾਂਜੀ, ਨਹੀਂ ਗਈ ਜੀ, ਅਤੇ ਨਾ ਹੀ ਉਹ ਲੈਣ ਜਾਣ ਡਈ ਆ। ਹੋਰ ਕਿਸੇ ਮੈਡਮ ਨੂੰ ਭੇਜਿਆ ਸੀਗਾ ਬੱਚੇ ਉੱਥੇ ਛੱਡਣ ਲਈ।
ਬੱਚਿਆਂ ਨਾਲ ਗੱਲਬਾਤ ਹੋਈ ਤੁਹਾਡੀ?
ਹਾਂਜੀ, ਹੋਈ ਹੈ।
ਬੱਚਿਆਂ ਦਾ ਕੀ ਕਹਿਣਾ ਜੀ?
ਬੱਚਿਆਂ ਦਾ ਕਹਿਣਾ ਵੀ ਸਾਨੂੰ ਕੌਣ ਲੈਣ ਆਊਗਾ ਉੱਥੇ। ਬੱਚੇ ਹੈਗੇ ਆ ਪੰਜਾਬ ਦੇ ਚਾਰ ਹੈਗੇ, ਤਿੰਨ ਕੁੜੀਆਂ ਅਤੇ ਇੱਕ ਮੇਰਾ ਬੇਟਾ।
ਬੱਚੇ ਕਿੱਦਾਂ ਸੇਫ ਨੇ ਉੱਥੇ?
ਬੱਚੇ ਹਾਂ, ਉੱਥੇ ਵੀ ਸਕੂਲ ਆ, ਸਕੂਲ ਦੇ ਵਿੱਚ ਹੀ ਆ। ਹਾਲੇ ਕਿ ਉਹ ਸਕੂਲ ਦੇ ਵਿੱਚ ਵੀ ਛੁੱਟੀਆਂ ਸੁਣਨ 'ਚ ਆਇਆ ਵੀ ਪਾ ਦਿੱਤੀਆਂ ਗਈਆਂ ਨੇ, ਜਿਹੜੇ ਉੱਥੋਂ ਵੀ ਬੱਚੇ ਨਿਕਲ ਗਏ ਆ। ਇਹ ਜ਼ਿੰਮੇਵਾਰ ਸਿੱਧਾ ਪ੍ਰਿੰਸੀਪਲ ਜੀ, ਜਿਹੜਾ ਕੋਈ ਡਿਸੀਜਨ ਨਹੀਂ ਲੈ ਰਿਹਾ, ਉਹਨਾਂ ਨਾਲ ਕੋਈ ਤਾਲਮੇਲ ਨਹੀਂ ਬਣਾ ਰਿਹਾ, ਕੋਈ ਸਾਨੂੰ ਸਹੀ ਇਨਫੋਰਮੇਸ਼ਨ ਨਹੀਂ ਦੇ ਰਿਹਾ। ਅੱਜ ਤੋਂ ਜੀ ਸਟਾਰਟ ਕੀਤੀ, ਅਸੀਂ ਗਏ ਸੀ ਉਹ ਸਾਨੂੰ ਸਟਾਫ ਨੂੰ ਮਿਲਣ ਵੀ ਕੌਣ ਆ ਕੌਣ ਨਹੀਂ, ਜਾਂ ਬੱਚੇ ਪਹੁੰਚੇ ਨਹੀਂ ਉੱਥੇ, ਸਾਨੂੰ ਕੋਈ ਮਿਲਿਆ ਨਹੀਂ। ਫੋਨ ਦੇ ਉੱਤੇ ਗੱਲਬਾਤ ਹੋਈ ਹੈ, ਫੋਨ ਦੇ ਉੱਤੇ ਬਸ ਇਹੀ ਕਹਿ ਰਹੇ ਵੀ ਉੱਥੇ ਭੇਜਿਆ ਦਾ ਵਾ, ਕਦੀ ਕਹਿੰਦੇ ਭੇਜਣਾ ਵਾ, ਕੋਈ ਸਹੀ ਇਹਨਾਂ ਦਾ ਕੋਈ ਆਨਸਰ ਨਹੀਂ ਆ ਰਿਹਾ ਜੀ। ਮੰਗ ਇਹੀ ਹੈ ਜੀ, ਬੱਚੇ ਟਾਈਮ ਨਾਲ ਲੈ ਆਉਣ ਉੱਥੋਂ ਅਤੇ ਜਾਂ ਭੇਜਣ। ਰਸਤਾ ਠੀਕ ਹੈਗਾ, ਅਸੀਂ ਬਾਹਰੋਂ ਵੀ ਪਤਾ ਕੀਤਾ ਵੀ ਰਸਤਾ ਜਿਹੜਾ ਹਮੀਰਪੁਰ ਦਾ ਸਹੀ ਹੈਗਾ, ਕੋਈ ਨਹੀਂ ਹੈਗਾ। ਇਹਨਾਂ ਕੋਲ ਗੱਡੀ ਹੈਗੀ ਆ, ਆਪਣੀ ਗੱਡੀ ਖੜ੍ਹਨ ਜਾਂ ਜਿਹਦੀ ਡਿਊਟੀ ਬਣਦੀ ਉਹਨੂੰ ਭੇਜਣ ਅਤੇ ਬੱਚੇ ਟਾਈਮ ਨਾਲ ਆਉਣ ਤਾਂ ਆਪਣੀ ਜਿਹੜੀ ਹੈ ਪੜ੍ਹਾਈ ਅਗਾੜੀ ਰੈਗੂਲਰ ਸ਼ੁਰੂ ਕਰਨ। ਬਸ ਇਹੀ ਹੈ ਜੀ, ਜਿਹੜੇ ਮਾਪੇ ਵੀ ਬਾਕੀ ਦੇ ਆ ਉਹ ਜ਼ਿਆਦਾ ਪਰੇਸ਼ਾਨ ਨਾ ਹੋਣ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।